ਪੇਂਡੂ ਆਸਟਰੇਲੀਆ ਨਾਲ ਜੁੜ ਚੁੱਕੇ ਸਾਰੇ ਦਰਸ਼ਕਾਂ ਨੂੰ ਮੇਰੇ ਬੰਨਿਓ, ਜਾਣੀ ਕਿ ਮਿੰਟੂ ਬਰਾੜ ਬੰਨਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜਿੱਥੋਂ ਜਿੱਥੋਂ ਵੀ ਸਾਡੇ ਨਾਲ ਜੁੜੇ ਹੋ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਟਾਈਮ ਅਸੀਂ ਖੜੇ ਹਾਂ ਜੀ ਸਰਗੋਧਾ ਦੀ ਧਰਤੀ ਤੇ। ਸਰਗੋਧਾ ਜਿਹੜਾ ਕਿ ਚਨਾਬ ਤੇ ਜਿਹਲਮ ਦੇ ਵਿਚਾਲੜਾ ਜਿਹੜਾ ਏਰੀਆ, ਦੋ ਵੱਡੀਆਂ ਨਦੀਆਂ ਦੇ ਵਿਚਾਲੜਾ ਏਰੀਆ ਤੇ ਬਹੁਤ ਹੀ ਜ਼ਿਆਦਾ ਜਿਹਨੂੰ ਕਹਿੰਦੇ ਆ ਵੀ ਇੱਕ ਤਕੜੀ ਜ਼ਮੀਨ ਦਾ, ਜਿਹਨੂੰ ਬਹੁਤ ਜ਼ਿਆਦਾ ਬਾਗਾਂ ਦੀ ਜ਼ਮੀਨ ਆ ਇੱਥੇ, ਉਹ ਏਰੀਆ ਜੀ। ਇਸ ਏਰੀਏ ਦੇ ਵਿੱਚ ਅਸੀਂ ਅੱਜ ਜਿੱਥੇ ਪਹੁੰਚੇ ਹੋਏ ਆ, ਤੁਸੀਂ ਪਿੱਛੇ ਦੇਖ ਸਕਦੇ ਹੋ mateela ਕਿੰਨੂ ਫੈਕਟਰੀ ਤੇ ਸੰਤਰਿਆਂ ਦਾ ਏਰੀਆ ਇਹ। ਹਰ ਥਾਂ ਤੇ ਸੰਤਰਿਆਂ ਦੇ ਬਾਗ ਦਿਖਣਗੇ। ਇਹ ਵੱਖਰੀ ਗੱਲ ਆ ਵੀ ਹੁਣ ਸੀਜ਼ਨ ਨਹੀਂ ਹੈ, ਹੁਣ ਸੰਤਰੇ ਨਹੀਂ ਲੱਗੇ ਤੇ ਨਾ ਹੀ ਫੈਕਟਰੀ ਚੱਲ ਰਹੀ ਆ। ਇਹ ਫੈਕਟਰੀ ਜਨਾਬ ਅਨਸਰ ਇਕਬਾਲ ਹਰਲ ਹੋਰਾਂ ਦੀ ਹੈ, ਜਿਹੜੇ ਕਿ ਖੁਦ ਇੱਕ ਸਿਆਸਤਦਾਨ ਨੇ। ਤੇ ਅੱਜ ਅਸੀਂ ਉਹਨਾਂ ਦੇ ਇਸ ਫੈਕਟਰੀ ਕੋਲੇ ਪਹੁੰਚੇ ਹਾਂ ਤੇ ਫੈਕਟਰੀ ਨੂੰ ਬੰਦ ਹੀ ਆ ਚਾਹੇ, ਪਰ ਉਹਨਾਂ ਨਾਲ ਉਹਨਾਂ ਦੇ ਬ੍ਰਦਰ ਨੇ ਇੱਥੇ ਜ਼ਫਰ ਇਕਬਾਲ ਜੀ ਤੇ ਡਾਕਟਰ ਸ਼ਾਹਿਦ ਨੇ, ਉਹਨਾਂ ਨਾਲ ਅਸੀਂ ਹੁਣ ਮਿਲਣ ਜਾ ਰਹੇ ਹਾਂ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਉਹ ਕਿਵੇਂ ਪ੍ਰੋਸੈਸ ਚੱਲਦਾ, ਕਿਉਂਕਿ ਦੁਨੀਆ ਭਰ ਦੀ ਖੇਤੀ ਦੇਖਦੇ ਹਾਂ ਅਸੀਂ, ਪਾਕਿਸਤਾਨ 'ਚ ਵੀ ਦੇਖੀਏ ਵੀ ਇੱਥੇ ਕਿੱਡੇ ਕੁ ਲੈਵਲ ਤੇ ਖੇਤੀ ਹੁੰਦੀ ਹੈ। ਕਈ ਵਾਰੀ ਅਸੀਂ ਵਹਿਮ 'ਚ ਰਹਿ ਜਾਂਦੇ ਹਾਂ ਵੀ ਪਾਕਿਸਤਾਨ ਕੋਲੋਂ ਸ਼ਾਇਦ ਐਡਾ ਵੱਡਾ ਨਾ ਕੰਮ ਹੁੰਦਾ ਹੋਵੇ, ਪਰ ਮੈਨੂੰ ਅੱਜ ਕਿ ਮੇਰੇ ਵਹਿਮ ਤਾਂ ਦੂਰ ਹੋਏ ਤੇ ਤੁਹਾਡੇ ਵੀ ਕਰਦੇ ਹਾਂ। ਆਓ ਅੰਦਰ ਜਾ ਕੇ ਆਪਾਂ ਤੁਹਾਨੂੰ ਫੈਕਟਰੀ ਦੇ ਵੀ ਸੀਨ ਦਿਖਾਉਣੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਉਣੇ ਆ। ਆਓ ਜੀ। ਸੋ ਮੇਰੇ ਨਾਲ ਇਸ ਟਾਈਮ ਜੁੜ ਚੁੱਕੇ ਆ ਜਨਾਬ ਜ਼ਫਰ ਇਕਬਾਲ ਹੋਰੀ ਤੇ ਨਾਲ ਨੇ ਡਾਕਟਰ ਸ਼ਾਹਿਦ। ਸੋ ਇਹਨਾਂ ਦਾ ਇੱਥੇ ਕੀ ਇਹ ਸਾਰਾ ਆਪਾਂ ਨੂੰ ਸਿਸਟਮ ਨੂੰ ਸਮਝਾਉਣਗੇ ਵੀ ਇਹ ਕਿੱਦਾਂ ਕਿੱਦਾਂ ਕੰਮ ਕਰਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਕਈ ਵਾਰੀ ਵਹਿਮ 'ਚ ਹੋ ਜਾਂਦੇ ਹਾਂ, ਸਾਨੂੰ ਐਂ ਲੱਗਦਾ ਵੀ ਜਿਹੜੇ ਵੱਡੇ ਮੁਲਕ ਆ ਜਾਂ ਵੱਡੇ ਲੋਕ ਆ ਉਹੀ ਐਕਸਪੋਰਟ ਕਰਦੇ ਆ, ਵੱਡੇ ਪੱਧਰ ਤੇ ਕੰਮ ਕਰਦੇ ਆ, ਪਰ ਇਦਾਂ ਨਹੀਂ ਹੁੰਦਾ। ਤੁਹਾਨੂੰ ਅੱਜ ਦੀ ਇਹ ਵੀਡੀਓ ਦੇਖ ਕੇ, ਅੱਜ ਦਾ ਸਾਰਾ ਸਿਸਟਮ ਦੇਖ ਕੇ ਤੁਹਾਨੂੰ ਸਮਝ ਆ ਜੂ ਵੀ ਪਾਕਿਸਤਾਨ ਦੇ ਵਿੱਚ ਵੀ ਕਿੱਡੇ ਕਿੱਡੇ ਵੱਡੇ ਪੱਧਰ ਤੇ ਕੰਮ ਬੜੀ ਸਫਲਤਾਪੂਰਵਕ ਕੀਤੇ ਜਾ ਰਹੇ ਆ। ਸੋ ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਪੇਂਡੂ ਆਸਟਰੇਲੀਆ 'ਚ ਦੋਨਾਂ ਭਰਾਵਾਂ ਦਾ। ਸੋ ਬਹੁਤ ਬਹੁਤ ਮਿਹਰਬਾਨੀ। ਜ਼ਫਰ ਸਾਹਿਬ, ਗੱਲ ਇਹ ਆ ਵੀ ਇਹ mateela, ਪਹਿਲਾਂ ਤਾਂ ਇਸ ਨਾਂ ਨੂੰ ਮਾੜਾ ਜਿਹਾ ਕਰਿਓ ਡਿਫਾਈਨ।
ਇਹ ਅਸਲ mateela ਸਾਡਾ ਪਿੰਡ ਹੈ, ਪਿੰਡ ਦਾ ਨਾਂ ਹੈ mateela।
ਅੱਛਾ ਜੀ।
ਇਹ ਫੇਮਸ ਹੈ ਕਿੰਨੂ ਦੀ ਐਕਸਪੋਰਟ ਦੀ ਵਜ੍ਹਾ ਤੋਂ।
ਜੀ ਜੀ।
ਔਰ ਇੱਥੋਂ ਦੇ ਬਾਗਾਤ ਜਿਹੜੇ ਨੇ ਕਿੰਨੂ ਦੇ, ਪੂਰੇ ਇਸ ਡਿਸਟ੍ਰਿਕਟ ਸਰਗੋਧਾ ਪੂਰੇ ਹੀ ਬੜਾ ਕਿੰਨੂ ਦਾ ਏਰੀਆ ਹੈ।
ਜੀ।
ਔਰ ਉਹਦੇ ਵਿੱਚ ਖਾਸ ਤੌਰ ਤੇ mateela ਦਾ ਕਿੰਨੂ ਬੜਾ ਟੇਸਟੀ ਹੈ।
ਜੀ।
ਔਰ ਅਸੀਂ ਫੀਲਡ ਵਿੱਚੋਂ ਕਿੰਨੂ ਲੈ ਕੇ ਆਉਂਦੇ ਹਾਂ ਔਰ ਇੱਥੇ ਪ੍ਰੋਸੈਸ ਕਰਕੇ ਤੇ ਮੁਖ਼ਤਲਿਫ ਮੁਲਕਾਂ ਦੇ ਵਿੱਚ ਅਸੀਂ ਇਸ ਨੂੰ ਬੈਰੂਨ ਮੁਲਕ ਭਿਜਵਾਉਂਦੇ ਹਾਂ।
ਜੀ, ਸੋ mateela ਗਰੁੱਪ ਕਦੋਂ ਤੋਂ ਹੋਂਦ ਚ ਆਇਆ?
mateela ਗਰੁੱਪ 2002 ਤੋਂ ਇਸ ਫੀਲਡ ਦੇ ਵਿੱਚ ਆਇਆ ਹੈ, ਕੰਮ ਕਰ ਰਿਹਾ। ਲੋਕਲ ਬੰਦੇ ਨੇ ਇੱਥੋਂ ਦੀ ਕੰਮ ਜਿਹੜੇ ਇਹਦੇ ਮਾਲਕ ਨੇ ਅੰਸਰ ਇਕਬਾਲ ਹਰਲ ਸਾਹਿਬ, ਉਹਨਾਂ ਨੂੰ ਬੜਾ ਸ਼ੌਕ ਸੀ, ਬੜਾ ਵਿਜ਼ਨ ਵਾਲੇ ਲੋਕ ਨੇ, ਤੇ ਉਹਨਾਂ ਇੱਕ ਸ਼ੌਕ ਦੀ ਖਾਤਰ ਇਹ ਕੰਮ ਸਟਾਰਟ ਕੀਤਾ ਕਿ ਕੁਆਲਿਟੀ ਤੇ ਕੰਪਰੋਮਾਈਜ਼ ਨਹੀਂ ਕਰਨਾ। ਮੁਖ਼ਤਲਿਫ ਮੁਲਕਾਂ 'ਚ ਅਸੀਂ ਇਤਨਾ ਤਾਦਾਦ 'ਚ ਤਾਂ ਜ਼ਿਆਦਾ ਨਹੀਂ ਕਰਦੇ, ਲੇਕਿਨ ਇਹ ਅਸੀਂ ਬਿਲਕੁਲ ਦਾਅਵੇ ਨਾਲ ਆਖਦੇ ਹਾਂ ਕਿ ਸਾਡਾ ਕਿੰਨੂ ਕਿਸੇ ਮੁਲਕ ਵੀ ਜਾਂਦਾ ਤੇ ਕੁਆਲਿਟੀ 'ਚ ਨੰਬਰ 1 ਹੁੰਦਾ ਹੈ।
ਹੂੰ ਹੂੰ
ਔਰ ਅਸੀਂ ਕੁਛ ਅਰਸਾ ਪਹਿਲੇ ਯੂਕੇ ਕਿੰਨੂ ਭੇਜਦੇ ਸਾਂ ਤੇ ਉੱਥੇ ਜਿਹੜੀ ਕੰਪਨੀ ਨੂੰ ਅਸੀਂ ਦੇ ਰਹੇ ਸਾਂ ਤੇ ਉਹਨਾਂ ਸਾਨੂੰ ਇੱਕ ਸਲੋਗਨ ਦਿੱਤਾ ਸੀ, ਦਿੱਤਾ ਸੀ, "It's tasty, it's Mateela."
ਵਾਹ ਜੀ!
ਉਹ ਸਾਡੇ ਵਾਸਤੇ ਬੜੇ ਹੀ ਮਾਣ ਵਾਲੀ ਗੱਲ ਹੈ ਜੀ।
ਮਾਣ ਵਾਲੀ ਗੱਲ ਹੈ। ਜੋ ਤੀਜਾ ਮੁਲਕ ਜਾਂ ਤੀਜੀ ਕੋਈ ਧਿਰ ਤੁਹਾਨੂੰ ਨਾਂ ਦਿੰਦੀ ਆ ਤਾਂ ਉਹ ਪਰਖ ਕੇ ਚੀਜ਼ ਹੀ ਨਾਂ ਦਿੰਦੀ ਆ।
ਬਿਲਕੁਲ ਇਸੇ ਤਰ੍ਹਾਂ।
ਸੋ ਜਿਹੜਾ ਇਹ ਸਾਰਾ ਪ੍ਰੋਸੈਸ ਆ, ਜਿਹੜਾ ਸਿਸਟਮ ਆ, ਸੀਜ਼ਨ ਦੌਰਾਨ ਤੁਸੀਂ ਆਪਦੇ ਵੀ ਪੈਦਾ ਕਰਦੇ ਹੋ ਤੇ ਨੇੜੇ ਤੋਂ ਲੈਂਦੇ ਵੀ ਹੋ?
ਜੀ ਬਿਲਕੁਲ।
ਤੇ ਫਿਰ ਇਹ ਕਿੰਨੇ ਮਹੀਨੇ ਉਸ ਟਾਈਮ ਚੱਲਦਾ ਹੈ?
ਇਹ ਸੀਜ਼ਨ ਅਸਲ ਤੇ ਸਟਾਰਟ ਹੁੰਦਾ ਹੈ ਜੀ ਨਵੰਬਰ ਤੋਂ ਲੈ ਕੇ ਤੇ ਮਾਰਚ ਤੱਕ।
ਜੀ।
ਅਸੀਂ ਫੀਲਡ ਦੇ ਵਿੱਚੋਂ ਕੁਛ ਆਪਣੇ ਬਾਗਾਤ ਨੇ, ਕੋਈ 250-300 ਏਕੜ, ਕੁਛ ਅਸੀਂ ਪਰਚੇਜ਼ ਕਰ ਲੈਂਦੇ ਹਾਂ, ਕੁਛ ਠੇਕੇ ਤੇ ਲੈ ਲੈਂਦੇ ਹਾਂ। ਬਾਗਾਂ ਦੇ ਵਿੱਚ ਅਸੀਂ ਮਜ਼ਦਾਂ ਹੁੰਦੀਆਂ ਨੂੰ ਭੇਜੀ ਦੇ ਨਾਲ ਪੰਜ ਛੇ ਲੋਕ ਭੇਜੀ ਦੇ ਨੇ, ਜਿਹੜੇ ਉੱਥੋਂ ਆਪਣੇ ਮਤਲਬ ਦਾ ਕਿੰਨੂ ਲੈ ਕੇ ਆਉਂਦੇ ਨੇ।
ਜੀ।
ਉੱਥੇ ਸਿਸਟਮ ਲੱਗੇ ਆ, ਉਹਦੇ ਵਿੱਚ ਸਾਰਟਿੰਗ ਹੋ ਜਾਂਦੀ ਹੈ, ਉਸ ਦੀ ਵਾਸ਼ਿੰਗ ਹੁੰਦੀ ਹੈ, ਵੈਕਸਿੰਗ ਹੁੰਦੀ ਹੈ, ਫਿਰ ਉਸ ਦੀ ਗ੍ਰੇਡਿੰਗ ਹੋ ਜਾਂਦੀ ਹੈ। ਗ੍ਰੇਡਿੰਗ ਤੋਂ ਬਾਅਦ ਪੈਕਿੰਗ ਹੋ ਜਾਂਦੀ, ਪੈਕਿੰਗ ਕਰਕੇ ਫਿਰ ਕੋਲਡ ਸਟੋਰ 'ਚ ਚਲਾ ਜਾਂਦਾ, ਪ੍ਰੀ ਕੂਲ ਕਰਕੇ 4 ਡਿਗਰੀ ਤੇ ਟੈਂਪਰੇਚਰ ਲਿਆ ਕੇ ਕੰਟੇਨਰ ਹੁੰਦਾ ਹੈ, ਮੁਖ਼ਤਲਿਫ ਮੁਲਕਾਂ ਦੇ ਸ਼ਿਪਿੰਗ ਲਾਈਨਾਂ ਹੁੰਦੀਆਂ ਨੇ, ਲੋਡ ਕਰਕੇ ਬੈਰੂਨ ਮੁਲਕ ਭੇਜ ਦਿੱਤਾ।
ਜੀ। ਸੋ ਜਿਹੜਾ ਇਹ ਸਿਸਟਮ ਚੱਲ ਰਿਹਾ, ਬਹੁਤ ਮੈਂ ਸਮਝ ਗਿਆ, ਐਕਸਪੋਰਟ ਦਾ ਸਿਸਟਮ ਸੇਮ ਹੀ ਸਾਡੇ ਵੀ ਉਵੇਂ ਚੱਲਦਾ, ਤੁਹਾਡੇ ਵੀ ਚੱਲ ਰਿਹਾ। ਸਾਨੂੰ ਦਿੱਕਤ ਆ ਰਹੀ ਆ ਹੁਣ ਸ਼ਿਪਿੰਗ ਦੀ, ਕੋਵਿਡ ਤੋਂ ਬਾਅਦ ਹੋਰ ਵੀ ਕਈ ਦਿੱਕਤਾਂ ਆਈਆਂ ਜਾਂ ਰਸ਼ੀਅਨ ਜੰਗ ਦੀ ਵੀ, ਤੁਸੀਂ ਵੀ ਇਹ ਫੇਸ ਕੀਤੀਆਂ ਕੋਈ?
ਬੜਾ ਜੀ, ਇਸ ਸੀਜ਼ਨ ਦੇ ਵਿੱਚ ਹੀ ਅਸੀਂ ਬੜਾ ਮੁਸ਼ਕਲਾਂ ਤੋਂ ਸ਼ਿਕਾਰ ਹੋਏ ਹਾਂ। ਇੱਕ ਤੇ ਫਰੇਟ ਜਹਾਜ਼ਾਂ ਦੇ ਕਿਰਾਏ ਬਹੁਤ ਜ਼ਿਆਦਾ ਉੱਤੇ ਚਲੇ ਗਏ, ਦੋ ਗੁਣਾ ਨਾਲੋਂ ਵੀ ਜ਼ਿਆਦਾ ਚਲੇ ਗਏ, ਐਕਸਪੋਰਟ ਕਰਨਾ ਮੁਸ਼ਕਲ ਹੋ ਗਈ। ਫਿਰ ਜਦੋਂ ਸੀਜ਼ਨ ਸਟਾਰਟ ਹੋਇਆ ਫੈਬ ਦੇ ਵਿੱਚ, ਯੂਕਰੇਨ ਤੇ ਰਸ਼ੀਆ ਦੀ ਜੰਗ ਲੱਗ ਗਈ, ਉਸ ਦੀ ਵਜ੍ਹਾ ਤੋਂ ਬੜਾ ਨੁਕਸਾਨ ਹੋਇਆ।
ਜੀ।
ਕੰਟੇਨਰ ਡਾਈਵਰਟ ਕਰਨੇ ਪਏ ਕੁਝ ਉਸ ਰਸ਼ੀਆ ਤੋਂ ਜਾਂ ਯੂਕਰੇਨ ਤੋਂ ਲੈ ਕੇ ਸਾਊਦੀ ਅਰਬ, ਜੱਦਾ ਵਗੈਰਾ ਕਨਵਰਟ ਕੀਤੇ। ਨਾਲ ਹੀ ਫਿਰ ਜਦੋਂ ਅਸੀਂ ਐਕਸਪੋਰਟ ਕੀਤੀ ਤਾਂ ਉੱਧਰੋਂ ਪੈਸਾ ਮੰਗਵਾਉਣਾ ਬੜਾ ਇਸ਼ੂ ਬਣ। ਅਸੀਂ ਡਾਲਰ ਮੰਗਵਾ ਨਹੀਂ ਸੀ ਸਕਦੇ ਲੀਗਲੀ ਤਰੀਕੇ ਨਾਲ, ਸਟਿਲ ਉੱਥੇ ਕਾਫੀ ਸਾਡੇ ਡਾਲਰ ਫਸੇ ਹਨ। ਹੋਪਫੁਲੀ ਕਿ ਅੱਲਾ ਕਰੇ ਕੋਈ ਨਾ ਕੋਈ ਹੱਲ ਨਿਕਲ ਆਏ ਫਿਊਚਰ ਦੇ ਵਿੱਚ। ਉਹਨਾਂ ਵੈਸੇ ਹੀ ਰਸ਼ੀਆ ਬੈਨ ਕਰ ਦਿੱਤਾ ਹੈ, ਇੰਡਸਟਰੀ ਤੇ ਕਾਫੀ ਕ੍ਰਾਈਸਿਸ ਚ ਹੈ।
ਜੀ।
ਸੋ ਕਹਿੰਦੇ ਨਹੀਂ ਹੁੰਦੇ, ਜਦੋਂ ਇਹ ਕਹਿੰਦੇ ਹਵਾ ਵਗਦੀ ਆ, ਸਾਰੇ ਪਾਸੇ ਹੀ ਵਗਦੀ ਆ, ਤੇ ਮਾਰ ਇਹ ਸਾਨੂੰ ਵੀ ਪਈ, ਮਾਰ ਤੁਹਾਨੂੰ ਵੀ ਪਈ ਆ। ਪਰ ਚਲੋ ਕੋਈ ਨਹੀਂ, ਕਹਿੰਦੇ ਨਹੀਂ ਹੁੰਦੇ ਖੇਤੀ ਚੀਜ਼ ਹੀ ਐਸੀ ਹੈ ਜੀ, ਇੱਕ ਸਾਲ ਚੰਗਾ, 2 ਸਾਲ ਚੰਗੇ, ਦੋ ਮਾੜੇ, ਇਦਾਂ ਚੱਲਦਾ ਰਹਿੰਦਾ। ਸੋ ਜਿਹੜਾ ਇਹ ਸੰਤਰੇ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਅਸੀਂ ਕਈ ਵਾਰੀ ਨਾ ਇੱਕ ਵਹਿਮ ਹੋ ਜਾਂਦਾ ਸਾਨੂੰ, ਚਾਹੇ ਹਿੰਦੁਸਤਾਨ ਹੋਵੇ ਚਾਹੇ ਪਾਕਿਸਤਾਨ ਹੋਵੇ, ਵੀ ਸਾਡੇ ਤੋਂ ਕੁਆਲਿਟੀ ਪ੍ਰੋਡਕਸ਼ਨ ਨਹੀਂ ਹੁੰਦੀ।
ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਕੁਆਲਿਟੀ ਉਸ ਤਰ੍ਹਾਂ ਨਹੀਂ ਸਾਡੇ ਬਾਗਾਤ ਦੀ। 50 ਸਾਲ, 60 ਸਾਲ ਤੋਂ ਉਹੀ ਬਾਗ ਆ ਰਹੇ ਨੇ, ਕੋਈ ਵੈਰਾਈਟੀ ਚੇਂਜ ਨਹੀਂ ਕੀਤੀ। ਟੇਸਟ ਵਾਈਜ਼ ਤਾਂ ਸਾਡਾ ਕਿੰਨੂ ਪੂਰੀ ਦੁਨੀਆ 'ਚ ਬੜਾ ਮਸ਼ਹੂਰ ਹੈ। ਅਸੀਂ ਪੜੋਸੀ ਮੁਲਕਾਂ ਤੋਂ ਆਉਣਾ, ਬੜਾ ਅੱਛਾ ਟੇਸਟ ਹੈ, ਲੇਕਿਨ ਕੁਆਲਿਟੀ ਵਾਈਜ਼ ਸ਼ਾਇਦ ਅਸੀਂ ਉਹਨਾਂ ਦੇ ਮਿਆਰ ਨੂੰ ਨਹੀਂ ਪਹੁੰਚ ਰਹੇ। ਉਸ ਦੀ ਵਜ੍ਹਾ ਹੈ ਕਿ ਅਸੀਂ ਕੋਈ ਨਵੇਂ ਤਜਰਬੇ ਨਹੀਂ ਕੀਤੇ, ਕੋਈ ਟੈਕਨੋਲੋਜੀ ਨਹੀਂ ਅਪਣਾਈ, ਉਸ ਦੀ ਵਜ੍ਹਾ ਤੋਂ ਪਿੱਛੇ ਰਹਿ ਗਏ ਅਸੀਂ।
ਸੋ ਕੁਆਲਿਟੀ ਦੀ ਤੁਸੀਂ ਗੱਲ ਕਰਦੀ ਆ, ਆਪਾਂ ਡਾਕਟਰ ਸ਼ਾਹਿਦ ਹੋਰਾਂ ਤੋਂ, ਇਹਨਾਂ ਤੋਂ ਜਾਣਦੇ ਆ ਵੀ ਕੀ ਕੁਝ ਕਰ ਰਹੇ ਆ।
ਜੀ।
ਸੋ ਪਲੀਜ਼ ਤੁਸੀਂ ਆ ਮਾਈਕ ਹੱਥ 'ਚ ਹੀ ਲੈ ਲਓ। ਤੇ ਡਾਕਟਰ ਸਾਹਿਬ, ਗੱਲ ਇਹ ਆ ਵੀ ਤੁਹਾਡੀ ਡਿਊਟੀ ਇਸ ਕੰਮ ਤੇ ਲੱਗੀ ਹੋਈ ਆ ਵੀ ਤੁਸੀਂ ਇਹਨੂੰ ਟੈਕਨੀਕਲੀ ਸਾਂਭਣਾ।
ਬਿਲਕੁਲ।
ਸੋ ਕੀ ਕੀ ਰੋਲ ਆ ਤੁਹਾਡੇ ਇੱਥੇ?
ਮੇਰੀ ਡਿਊਟੀ ਹੈ ਕਿ ਕੁਆਲਿਟੀ ਫਾਰਮ to fork table ਤੱਕ ਜਿਹੜੀ ਹੈ ਅਸ਼ੋਰੈਂਸ ਕੀਤੀ ਜਾਏ।
ਜੀ।
ਠੀਕ ਹੈ। ਅਸੀਂ ਜਿਹੜਾ ਹੈ ਨਾ ਫਾਰਮ ਆਪਣੇ ਤੇ ਉੱਥੇ ਗੈਪ ਪ੍ਰੈਕਟਿਸਸ ਹੈ ਨੇ, ਵਰਲਡ ਵਿੱਚ ਨੇ good agriculture practice, global GAP, ਉਸ ਤਰੀਕੇ ਦਾ ਇੰਪਲੀਮੈਂਟ ਕਰਕੇ ਤੇ ਪ੍ਰੋਡਕਸ਼ਨ ਅਸੀਂ ਜਿਹੜੀ ਹੈ ਉਹ ਬਿਹਤਰ ਕੁਆਲਿਟੀ ਦੀ, ਤਾਂ ਕਿ ਸਾਡੀ ਜਿਹੜੀ ਹੈ ਪ੍ਰੋਸੈਸ ਯੂਨਿਟ ਜੋ ਆਏਗੀ ਕੁਆਲਿਟੀ ਉਹ ਜ਼ਿਆਦਾ ਤੋਂ ਜ਼ਿਆਦਾ ਏ ਗ੍ਰੇਡ ਹੋਵੇ।
ਜੀ। ਹੂੰ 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 ਹੂੰ
ਏ ਗ੍ਰੇਡ ਮੀਨ ਹੈ ਕਿ ਐਕਸਪੋਰਟ ਕੁਆਲਿਟੀ, ਉਹਦੇ ਤੇ ਕਮ ਅਜ਼ ਕਮ ਬਿਮਾਰੀਆਂ ਹੋਣ, ਇਨਸੈਕਟ ਦਾ ਕਮ ਅਜ਼ ਕਮ ਅਟੈਕ ਹੋਏ, ਫਿਰ ਉਹਦੀ ਜਿਹੜੀ ਅਪੀਅਰੈਂਸ ਹੈ ਉਹ ਜ਼ਿਆਦਾ ਐਕਸੈਪਟੇਬਲ ਹੋਏ, ਤੋ ਅਸੀਂ ਅਸ਼ੋਰ ਕਰਦੇ ਹਾਂ।
ਹੂੰ ਹੂੰ
ਸਾਡੇ ਆਪਣੇ ਫਾਰਮ ਹੈ ਨੇ 250 ਪਲੱਸ ਜਿਹੜਾ ਹੈ ਨਾ ਏਕੜਜ਼ ਹੈ ਨੇ, ਜਿਹਨਾਂ ਤੇ ਅਸੀਂ ਖੁਦ ਮੈਨੇਜਮੈਂਟ ਆਪਣੇ ਜਿਹੜਾ ਹੈ ਅੱਛੇ ਤਰੀਕੇ ਨਾਲ ਇੰਪਲੀਮੈਂਟੇਸ਼ਨ ਕਰਾ ਕੇ ਪ੍ਰੈਕਟਿਸ ਦੀ ਤੇ ਹੁਣ ਪ੍ਰੋਡਕਸ਼ਨ ਜਿਹੜੀ ਹੈ ਕੁਆਲਿਟੀ ਅਸ਼ੋਰ ਕਰ ਉਹਨਾਂ ਨੇ।
ਹੂੰ ਹੂੰ ਜੀ ਜੀ ਹੂੰ ਹੂੰ ਹੂੰ
ਫਿਰ ਅਸੀਂ ਪ੍ਰੋਸੈਸਿੰਗ ਦੇ ਦੌਰਾਨ ਵੀ ਮਜ਼ੀਦ ਜਿਹੜਾ ਹੈ ਕੁਆਲਿਟੀ ਜਿਹੜੀ ਹੈ ਵੇਖ ਕੇ, ਤਾਂ ਕਿ ਸਾਡਾ ਜਿਹੜਾ ਇੱਕ ਨਾਂ ਹੈ mateela it's tasty, ਇਹਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਜਿਹੜਾ ਹੈ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਟੈਕਨੋਲੋਜੀ ਦੀ ਵੀ ਤੇ ਦੂਸਰੀ ਜਿਹੜੀ ਹੈ ਵਕਤ ਬਰ ਵਕਤ ਟਾਈਮਿੰਗ ਵੀ ਜਿਹੜਾ ਹੈ ਪ੍ਰੋਪਰ ਫਰਟੀਲਾਈਜ਼ਰ ਮੈਨੇਜਮੈਂਟ ਦੀ, ਪੈਸਟੀਸਾਈਡ ਦੀ ਜਿਹੜੀ ਹੈ ਅੱਛੇ ਤਰੀਕੇ ਕਰਕੇ, ਤਾਂ ਕਿ ਜਿਹੜਾ ਹੈ ਸ਼ੋਰ ਹੋਵੇ।
ਹੂੰ ਜ਼ੋਰ ਲਾਉਣਾ। ਮੈਂ ਨਾ ਇੱਕ ਚੀਜ਼ ਹੋਰ ਜਿਹੜੀ ਜਾਣਨੀ ਚਾਹਾਂਗਾ, ਚਾਹੇ ਅਸੀਂ ਗੋਰਿਆਂ ਦੇ ਅਧੀਨ ਰਹੇ ਜਾਂ ਗੋਰਿਆਂ ਦੀ ਅਸੀਂ ਬਹੁਤ ਜ਼ਿਆਦਾ ਉਹ ਕਰਦੇ ਹਾਂ ਵੀ ਸਾਨੂੰ ਮੰਨਦੇ ਹਾਂ ਅੱਜ ਵੀ ਵੀ ਇਹ ਗਲਤ ਸੀਗਾ, ਸਾਨੂੰ ਇੱਦਾਂ ਕੀਤਾ, ਪਰ ਕਈ ਉਹਨਾਂ ਦੀਆਂ ਚੰਗੀਆਂ ਚੀਜ਼ਾਂ ਵੀ ਆ ਜਿਹੜੀਆਂ ਅਸੀਂ ਅਡਾਪਟ ਕਰਨੀਆਂ ਚਾਹੀਦੀਆਂ ਸਾਨੂੰ।
ਜੀ
ਮੈਂ ਉਹਨਾਂ ਦਾ ਦੇਖਿਆ ਵੀ ਉਹਨਾਂ ਦੇ ਅਗਲੀਆਂ 20 ਸਾਲ ਦੀਆਂ ਪਾਲਿਸੀਜ਼ ਚੱਲਦੀਆਂ, ਇੱਕ ਸਾਲ ਕੰਪਲੀਟ ਹੁੰਦਾ, ਇੱਕ ਪਾਲਿਸੀ ਲਾਗੂ ਹੋ ਗਈ, ਪਰ ਅਗਲੀ 20 ਸਾਲ ਦੀ ਉਹ ਸ਼ੁਰੂ ਹੋ ਗਈ ਵੀ 20 ਸਾਲਾਂ ਨੂੰ ਕਿੱਥੇ ਖੜੇ ਹੋਵਾਂਗੇ, ਕੀ ਦੇਖਦੇ ਹਾਂ।
ਜੀ ਜੀ ਹਾਂਜੀ
ਤਾਂ ਉਹਦੇ ਵਿੱਚ ਉਹ ਨਾ ਬਹੁਤ ਸਾਰੀਆਂ ਨਵੀਆਂ ਨਵੀਆਂ ਵੈਰਾਈਟੀਜ਼ ਲੈ ਕੇ ਆਉਂਦੇ ਆ, ਹਰ ਟਾਈਮ ਉਹਨਾਂ ਦਾ ਕੰਮ ਚੱਲਦਾ ਹੀ ਰਹਿੰਦਾ ਵੀ ਅਸੀਂ ਸੁਧਾਰ ਕਰਨਾ ਜੀ, ਇਹ ਤਾਂ ਚੱਲ ਜਿਹੜੇ ਲਾ ਤੇ ਇਹਨਾਂ ਤੋਂ ਫਲ ਟੁੱਟੀ ਜਾਂਦਾ, ਅਸੀਂ ਖਾਈ ਜਾਂਦੇ ਹਾਂ ਤੇ ਵੇਚੀ ਜਾਂਦੇ ਹਾਂ।
ਹਾਂਜੀ, ਬਿਲਕੁਲ।
ਪਰ ਕੀ ਫਿਊਚਰ ਸਾਂਭਣ ਲਈ ਕੋਈ ਨਵੀਆਂ ਵੈਰਾਈਟੀਜ਼ ਕੋਈ ਇੰਟਰੋਡਿਊਸ ਕਰ ਰਿਹਾ ਪਾਕਿਸਤਾਨ ਜਾਂ ਇਦਾਂ ਦਾ ਕੋਈ ਕੰਮ ਚੱਲ ਰਿਹਾ?
ਜੀ, ਬੇਸਿਕਲੀ ਸਾਡੇ ਕੋਲ ਕਿੰਨੂ ਮੈਂਡਰਨ ਆ, ਕਿੰਨੂ ਦੀ ਇੱਕ ਜਿਹੜੀ ਮੈਂਡਰਨ ਦੀ ਇੱਕ ਵੈਰਾਈਟੀ ਹੈ ਕਿੰਨੂ।
ਜੀ।
ਇਹ ਲੇਟ ਵੈਰਾਈਟੀ ਹੈ। ਸਾਡਾ ਸੀਜ਼ਨ ਵੈਸੇ ਜਿਹੜਾ ਸ਼ੁਰੂ ਹੁੰਦਾ ਨਵੰਬਰ ਤੋਂ ਮਾਰਚ ਤੱਕ।
ਜੀ।
ਸਾਡੇ ਅਰਲੀ ਵੈਰਾਈਟੀਜ਼ ਨਹੀਂ ਹੈ ਨੇ, ਅਗਰ ਹੈ ਨੇ ਵੀ ਤੇ ਥੋੜੀ ਮਿਕਦਾਰ ਦੇ ਵਿੱਚ, ਕਮਰਸ਼ੀਅਲ ਨਹੀਂ ਹੋ ਸਕਦੀ।
ਹੂੰ ਹੂੰ
ਸਵੀਟ ਲਾਈਮ ਹੋ ਗਿਆ ਜਾਂ ਦੂਸਰੀ ਹੋ ਫਰੂਟ ਅਰਲੀ ਹੋ ਗਿਆ। ਫਰੂਟ ਅਰਲੀ ਸਾਡੀ ਲੋਕਲ ਕੰਜ਼ੰਪਸ਼ਨ ਵਾਸਤੇ ਹੀ ਜਿਹੜਾ ਹੈ ਉਹ ਜੀ, ਉਹਦੇ ਵਾਸਤੇ ਪੂਰੀ ਹੁੰਦੀ ਹੈ ਸਾਡੀ ਜਿਹੜਾ ਹੈ।
ਬਹੁਤ ਆ। ਹੂੰ
ਬਾਕੀ ਰਹਿ ਗਿਆ ਕਿੰਨੂ, ਕਿੰਨੂ ਦੀ ਇੱਕ ਅੱਛੀ ਖੂਬੀ ਹੈ ਕਿ ਹੈਵੀ ਬੀਅਰਿੰਗ ਹੈ।
ਹੂੰ
ਫਿਰ ਇਹ ਜਿਹੜਾ ਹੈ ਫਾਰਮਰ ਨੂੰ ਜ਼ਿਆਦਾ ਪੈਸਾ ਦਿੰਦਾ ਹੈ।
ਹੂੰ
ਇਹਦੀ ਵੇਖਾ ਵੇਖੀ ਫਿਰ ਇੱਥੇ ਮਾਨੋ ਕਲਚਰ ਡਿਵੈਲਪ ਹੋ ਗਿਆ, ਟੋਟਲ ਕਿੰਨੂ ਹੀ ਜਿਹੜਾ ਹੈ।
ਹੂੰ ਹੂੰ
ਫਿਰ ਸਾਡੇ ਕੋਲ ਇੱਥੇ 250 ਪਲੱਸ ਪ੍ਰੋਸੈਸਿੰਗ ਯੂਨਿਟ ਨੇ ਫਾਰ ਐਕਸਪੋਰਟ, ਦੂਸਰੇ ਮਮਾਲਕ ਨੂੰ ਕਿੰਨੂ ਭੇਜਣ ਵਾਸਤੇ ਜਿਹੜਾ ਹੈ, ਉਹਨਾਂ ਸਟੈਂਡਰਡ ਮੀਟ ਕਰਨ ਵਾਸਤੇ।
ਹੂੰ ਹੂੰ ਹੂੰ
ਤੇ ਉਹ ਫਿਰ ਇਸੇ ਵਜ੍ਹਾ ਤੋਂ ਕਿ ਇਹਦੀ ਰੈਗੂਲਰ ਸਪਲਾਈ ਪਿੱਛੇ ਹੈ ਕਿ ਅਗਰ ਅਸੀਂ ਉਹਨੂੰ ਦੂਸਰੀ ਜੇ ਡਾਇਵਰਟ ਹੋਵਾਂਗੇ ਨਵੀਂ ਵੈਰਾਈਟੀ ਤੇ, ਉਹ ਸਾਨੂੰ ਚਾਹੀਦੀ ਨੇ ਅਰਲੀ, ਸਾਡੇ ਅਗਸਤ ਸੈਪਟੰਬਰ ਸ਼ੁਰੂ ਹੋ ਜਾਣ ਤੇ ਲੇਟ ਜਿਹੜਾ ਹੈ।
ਹੂੰ ਹੂੰ ਜੀ ਜੀ
ਲੇਕਿਨ ਸਾਡੇ ਜੇ ਟੈਂਪਰੇਚਰ ਇੱਥੇ ਮੈਕਸਿਮਮ ਚਲਾ ਜਾਂਦਾ ਹੈ 45 ਪਲੱਸ, ਜਿਹਦੇ ਵਿੱਚ ਸਵੀਟ orange ਜਾਂ ਫਿਰ ਜਿਹੜਾ ਫਰੂਟ ਅਰਲੀ, ਉਹਨਾਂ ਦੀ ਪ੍ਰੋਡਕਸ਼ਨ ਕਮ ਹੈ, ਡਿੱਗ ਜਾਂਦਾ ਹੈ।
ਉਹ ਡਿੱਗ ਜਾਂਦਾ ਪਹਿਲਾਂ ਹੀ ਫਰੂਟ।
ਤੇ ਇਹਦੀ ਹੈਵੀ ਬੀਅਰਿੰਗ ਆ, ਹੈਵੀ ਬੀਅਰਿੰਗ ਵਿੱਚ ਲੇਟ ਤੱਕ ਵੀ ਚਲਾ ਜਾਂਦਾ ਹੈ ਤੇ ਫਿਰ ਫਾਰਮਰ ਜਿਹੜਾ ਉਹ ਐਕਸੈਪਟ ਕਰਦੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਕਿੰਨੂ ਤੋਂ ਪੈਦਾਵਾਰ
ਹੂੰ ਹੂੰ ਜੀ। ਸੋ ਇਸ ਕਰਕੇ ਇੱਕ ਵਾਰੀ ਕਿੰਨੂ ਤੇ ਵਰਕਆਊਟ ਚੱਲ ਰਿਹਾ।
ਹਾਂ, ਕਿੰਨੂ ਤੇ ਜ਼ਿਆਦਾ। ਕਿੰਨੂ ਦੀ ਜਿਹੜਾ ਹੈ ਉਹ ਫਿਰ ਜਿਹੜਾ ਹੈ ਇਹਨੂੰ ਸਾਡੇ ਕੋਲ ਇੱਥੇ ਸਰਗੋਧਾ ਹੈ ਇੱਕ ਸਿਟਰਸ ਰਿਸਰਚ ਇੰਸਟੀਚਿਊਟ, ਉਹ ਵੈਰਾਈਟੀ ਡਿਵੈਲਪ ਕਰਦਾ ਰਹਿੰਦਾ ਹੈ, ਫਾਰਮਰ ਨੂੰ ਫਿਰ ਐਕਸੈਪਟ। ਕੁਛ ਹੁਣ ਕੰਮ ਹੋ ਰਿਹਾ ਕਿ ਲੈਸ ਸੀਡਡ ਤੇ ਕਿੰਨੂ ਦੇ ਵਿੱਚ ਸੀਡ ਜਿਹੜਾ ਹੈ ਜ਼ਿਆਦਾ ਹੁੰਦਾ ਹੈ।
ਓਕੇ, ਸੀਡਲੈਸ। ਹੂੰ
ਦੂਸਰੀ ਜਿਹੜੇ ਹੈ ਮਮਾਲਕ ਉਹ ਇਹਨੂੰ ਐਕਸੈਪਟ ਨਹੀਂ ਕਰਦੇ ਕਿਉਂਕਿ ਇਹਦੇ ਕੰਟੈਂਟਸ ਟੇਸਟ ਦੇ ਵਿੱਚ ਆ ਜਾਂਦੇ, ਜਿਹਨੂੰ ਪ੍ਰੈਸ ਕਰ ਸਕੀਜ਼ ਕਰਕੇ ਇਹਦਾ ਯੂਜ਼ ਕਰਦੇ ਆ।
ਜੀ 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 ਜੀ
ਤੇ ਹੁਣ ਉਹ ਲੈਸ ਸੀਡਡ ਜਿਹੜਾ ਹੈ, ਲੇਕਿਨ ਉਹ ਕੁਝ ਪੌਦੇ ਕਮਰਸ਼ੀਅਲ ਵੀ ਹੋ ਗਏ ਨੇ ਤੇ ਲੇਕਿਨ ਇਹ ਟਾਈਮ ਲੱਗੇਗਾ ਫਿਰ ਜਿਹੜਾ ਹੈ
ਹੂੰ ਜੀ।
ਦੂਸਰੀ ਤੁਸੀਂ ਇਹ ਗੱਲ ਜਿਸ ਤਰ੍ਹਾਂ ਕੀਤੀ ਹੈ ਨਾ
ਸਾਡੇ ਕੋਲ।
ਹੂੰ ਹੂੰ
ਕਿ ਅੰਗਰੇਜ਼ਾਂ ਦੀਆਂ ਬਹੁਤ ਸਾਰੀਆਂ ਅੱਛੀਆਂ ਚੀਜ਼ਾਂ ਵੀ ਨੇ, ਬਦਕਿਸਮਤੀ ਨਾਲ ਅਸੀਂ ਜੁੜਵਾਂ ਮੁਲਕ ਜਿਹੜੇ ਹਾਂ ਦੋਨਾਂ, ਪਾਕਿਸਤਾਨ ਤੇ ਹਿੰਦੁਸਤਾਨ, ਅੱਜ ਤੱਕ ਜਬ ਇਹਨਾਂ ਦੀ ਪੈਦਾਇਸ਼ ਹੋਈ ਹੈ ਉਸ ਤੋਂ ਬਾਅਦ ਕੋਈ ਅੱਛਾ ਲੀਡਰਸ਼ਿਪ ਨਹੀਂ ਆਈ ਦੋਨਾਂ ਮੁਲਕਾਂ 'ਚ।
ਜੀ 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 ਹੂੰ ਹੂੰ ਬਿਲਕੁਲ ਬਿਲਕੁਲ ਸਹੀ।
ਦੋਨਾਂ ਮੁਲਕਾਂ 'ਚ ਲੀਡਰਸ਼ਿਪ ਆਈ ਹੈ ਤੇ ਉਹਨਾਂ ਸਿਰਫ ਆਪਣਾ ਸੋਚਿਆ, ਇਸ ਆਵਾਮ ਦਾ, ਇਸ ਮੁਲਕ ਦਾ। ਕਿਤਨੇ ਰਿਸਰਚ ਸੈਂਟਰ ਪਾਕਿਸਤਾਨ 'ਚ ਨੇ, ਕਿਤਨੇ ਹਿੰਦੁਸਤਾਨ 'ਚ, ਉਹਨਾਂ ਤੋਂ ਕੰਮ ਨਹੀਂ ਲੈਂਦੇ।
ਹੂੰ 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 ਜੀ
ਤਨਖਾਹਾਂ ਚੱਲ ਰਹੀਆਂ, ਖਰਚੇ ਹੋਏ, ਲੇਕਿਨ ਉਹਨਾਂ ਤੋਂ ਕੋਈ ਰਿਸਰਚ ਸੈਂਟਰ ਉਸ ਤਰ੍ਹਾਂ ਵਰਕਿੰਗ ਨਹੀਂ ਕਰ ਰਹੇ।
ਜੀ ਜੀ ਜੀ
ਪਿੱਛੇ ਜਿਹੜੀ ਸਾਡੀ ਹਕੂਮਤ ਗੁਜ਼ਰੀ ਹੈ, ਇੱਕ ਲੀਡਰ ਆਇਆ ਕਿ ਉਸ ਦਾ ਵਿਜ਼ਨ ਸੀ, ਜ਼ਾਹਿਰ ਹੈ ਸਾਰੀ ਜ਼ਿੰਦਗੀ ਉਹ ਬਾਹਰ ਰਿਹਾ, ਉਹਦਾ ਵਿਜ਼ਨ ਸੀ ਕਿ ਪਾਕਿਸਤਾਨ ਨੂੰ ਐਗਰੀਕਲਚਰ ਮੁਲਕ ਇਸ ਨੂੰ ਉੱਤੇ ਲੈ ਕੇ ਜਾਈਏ।
ਹੂੰ ਹੂੰ ਜੀ ਜੀ
ਬੜੀਆਂ ਪਾਲਿਸੀਆਂ ਜ਼ਬਰਦਸਤ ਬਣਾਈਆਂ।
ਹੂੰ ਹੂੰ
ਹੁਣੇ ਤੁਸੀਂ ਫੀਲਡ 'ਚ ਚਲੇ ਜਾਓ, ਕਿਸਾਨ ਮੁਤਮੈਨ ਸੀ ਕਿ ਕੁਝ ਬਿਹਤਰੀ ਆਈ ਸੀ, ਕੁਝ ਨਵੀਆਂ ਚੀਜ਼ਾਂ ਆਈਆਂ ਸਨ।
ਹੂੰ
ਅਸੀਂ ਤੇ ਆਪਣੇ ਅੱਲਾਹ ਅੱਗੇ ਦੁਆ ਕਰਦੇ ਹਾਂ ਕਿ ਯਾ ਅੱਲਾਹ ਇਸ ਮੁਲਕ ਨੂੰ ਅੱਛੀ ਲੀਡਰਸ਼ਿਪ ਦੇ। ਸਾਡੇ ਕੋਲ ਮੌਜੂਦ ਹੈ, ਲੇਕਿਨ ਬਹੁਤ ਸਾਰੇ ਲੋਕ ਨਹੀਂ ਚਾਹੁੰਦੇ ਕਿ ਉਸ ਤਰ੍ਹਾਂ ਆਉਣ, ਇਸ ਮੁਲਕ ਨੂੰ ਬਿਹਤਰ ਕਰਨ।
ਬਿਲਕੁਲ ਬਿਲਕੁਲ ਬਿਲਕੁਲ।
ਦੁਆ ਹੈ ਦੋਨਾਂ ਮੁਲਕਾਂ 'ਚ ਅੱਛੀ ਲੀਡਰਸ਼ਿਪ ਆਏ, ਇਕੱਠੇ ਵੀ ਨਾ ਹੋਣ, ਬਿਲਕੁਲ ਅੱਛੇ।
ਬਹੁਤ ਸਾਰੇ ਲੋਕ ਇਹ ਵੀ ਨਹੀਂ ਚਾਹੁੰਦੇ ਇਕੱਠੇ ਵੀ ਨਾ ਹੋਣ। ਦੁਨੀਆ ਦੀ ਬਹੁਤ ਵੱਡੀ ਪਾਵਰ ਹੈ ਜੇ ਇਕੱਠੇ ਹੋਣ। ਤੇ ਕੁਦਰਤ, ਮੈਂ ਬਹੁਤ ਸਾਰੇ ਮੁਲਕਾਂ 'ਚ ਜਾ ਆਇਆ, ਜਿੰਨੀ ਮਿਹਰਬਾਨ ਸਾਡੇ ਮੁਲਕਾਂ ਤੇ ਕੁਦਰਤ ਆ, ਖਾਸ ਕਰਕੇ ਪੰਜਾਬ ਤੇ ਦੋਨੇ ਤੇ, ਦੁਨੀਆ 'ਚ ਨਹੀਂ ਕਿਤੇ ਹੈਗੀ।
ਜੀ ਜੀ ਬਿਲਕੁਲ ਇਸੇ ਤਰ੍ਹਾਂ। ਜੀ ਬਿਲਕੁਲ ਇਸ 'ਚ ਕੋਈ ਸ਼ੱਕ
ਨਹੀਂ, ਤੁਸੀਂ ਬਹੁਤ ਵਧੀਆ ਮੁੱਦਾ ਚੱਕਿਆ ਜੀ, ਇਹ ਬਹੁਤ ਜ਼ਰੂਰੀ ਆ। ਜੇ ਕੋਈ ਸਾਨੂੰ ਲੀਡ ਕਰਨ ਵਾਲੇ ਚੰਗੇ ਲੋਕ ਹੋਣਗੇ, ਚੰਗੀ ਸੋਚ ਵਾਲੇ ਹੋਣਗੇ, ਤਾਂ ਅਸੀਂ ਅੱਗੇ ਵਧਾਂਗੇ।
ਕੋਈ ਸ਼ੱਕ
ਹਾਂਜੀ, ਤੁਸੀਂ ਡਾਕਟਰ ਸਾਹਿਬ ਇੱਕ ਚੀਜ਼ ਮੈਨੂੰ ਹੋਰ ਦੱਸਿਓ ਵੀ ਪੈਸਟੀਸਾਈਡ ਦੀ ਗੱਲ ਆਉਂਦੀ ਆ ਜਾਂ ਕੋਈ ਵੀ ਇਨਸੈਕਟੀਸਾਈਡ ਯੂਜ਼ ਕਰਦੇ ਹੋ ਤੁਸੀਂ, ਤਾਂ ਕੀ ਇੰਟਰਨੈਸ਼ਨਲ ਸਟੈਂਡਰਡ ਮੇਨਟੇਨ ਕਰਦੇ ਹੋ? ਵੀ ਕਿਵੇਂ ਸਾਡੇ ਇੱਕ ਹੋਲਡਿੰਗ ਪੀਰੀਅਡ ਆ, ਅਸੀਂ ਕਈ ਚੀਜ਼ਾਂ ਉਵੇਂ ਵਰਤਦੇ ਨਹੀਂ, ਜੇ ਮਾਰਕੀਟਿੰਗ ਕਰਨ ਤੋਂ ਪਹਿਲਾਂ ਹੋਲਡਿੰਗ ਪੀਰੀਅਡ ਦਾ ਸਾਨੂੰ ਰਿਕਾਰਡ ਦੇਣਾ ਪੈਂਦਾ ਬਕਾਇਦਾ, ਤੇ ਜਿਹਨੂੰ ਅਸੀਂ ਸਪਲਾਇਰ ਨੂੰ ਸਪਲਾਈ ਕਰਦੇ ਹਾਂ ਜਿਹਨੂੰ। ਸੋ ਤੁਸੀਂ ਇਹਨੂੰ ਵੀ ਇੱਥੇ ਫੋਲੋ ਕੀਤਾ ਜਾਂਦਾ ਜਦੋਂ ਤੁਸੀਂ ਐਕਸਪੋਰਟ ਕਰਦੇ ਹੋ?
ਅਸੀਂ ਫਾਲੋ ਕਰਦੇ ਇੰਟਰਨੈਸ਼ਨਲ ਸਟੈਂਡਰਡ, ਕਿਉਂਕਿ ਸਪੋਰਟ ਚਾਹੀਦੀ ਹੁੰਦੀ ਹੈ ਨਾ, ਤੇ ਗਲੋਬਲ ਗੈਪ ਦੇ ਹੈ ਗੁੱਡ ਐਗਰੀਕਲਚਰ ਪ੍ਰੈਕਟਿਸ, ਉਹਦੇ ਮੁਤਾਬਕ ਫਾਲੋ ਕਰਦੇ।
ਜੀ ਜੀ।
ਜਿਹੜੇ ਪੈਸਟੀਸਾਈਡ ਇੰਟਰਨੈਸ਼ਨਲੀ ਐਕਸੈਪਟੇਬਲ ਹੈ ਨੇ, ਰਿਕਮੈਂਡਡ ਹੈ ਨੇ, ਉਹ ਯੂਜ਼ ਹੁੰਦੇ ਆ।
ਹੂੰ
ਬਾਕਾਇਦਾ ਪ੍ਰੈਸ ਰਿਪੋਰਟਿੰਗ ਹੁੰਦੀ ਹੈ।
ਹੂੰ
ਰੱਖਣ ਦਾ ਮਕਸਦ ਮੇਰਾ ਇਹੀ ਹੈ ਕਿ ਕੁਆਲੀਫਾਈਡ ਟੈਕਨੀਕਲ ਬੰਦਾ ਕਿ ਤਾਂ ਕਿ ਕੁਆਲਿਟੀ ਜਿਹੜੀ ਹੈ ਮਿਨੀਮਮ ਜਿਹੜਾ ਹੈ ਇਨਪੁਟਸ ਪੈਸਟੀਸਾਈਡ ਦੀ ਸ਼ਕਲ ਦੇ ਵਿੱਚ ਯੂਜ਼ ਕੀਤੇ ਜਾਣ ਤੇ ਜਿਹੜੇ ਨੇਚਰਲ ਐਨੀਮੀਜ਼ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਏ ਫੇਰੋਮੋਨ ਟ੍ਰੈਪ ਦੇ ਹਵਾਲੇ ਨਾਲ, ਤਾਂ ਕਿ ਜਿਹੜੇ ਹੈ ਇੰਟਰਨੈਸ਼ਨਲ ਸਟੈਂਡਰਡ MRL ਹੈ, ਮੈਕਸਿਮਮ ਰੈਜ਼ੀਡਿਊਲ ਲੈਵਲ, ਪੈਸਟੀਸਾਈਡ ਦੇ ਜਿਹੜੀ ਫਰੂਟ ਦੇ ਵਿੱਚ ਰੈਜ਼ੀਡਿਊ ਉਹਦੀ ਲਿਮਟ ਤੋਂ ਐਕਸੀਡ ਨਾ ਕਰੇ।
ਹੂੰ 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 ਹੂੰ
ਤੇ ਫਿਰ ਅਸੀਂ ਉਹਨੂੰ ਵਕਫਾ ਵੀ ਬਣਾ ਲਈਦਾ ਹੈ ਕਿ ਜਦੋਂ ਹਾਰਵੈਸਟਿੰਗ ਕਰਨੀ ਉਸ ਤੋਂ ਪਹਿਲੇ 1.5 ਮੰਥ, 2 ਮੰਥ ਜਿਹੜਾ ਹੈ ਉਹਨੂੰ ਗੈਪ ਦੇਈਦਾ ਤਾਂ ਕਿ ਪੈਸਟੀਸਾਈਡ ਦਾ ਮਿਨੀਮਮ ਯੂਜ਼।
ਹੂੰ
ਇਸ ਤੋਂ ਪਹਿਲੇ ਕਿ ਐਕਸਪੋਰਟ ਕਰਨਾ ਆ, ਹਰ ਕੰਸਾਈਨ ਜਿਹੜੀ ਹੈ ਉਹਦਾ ਪ੍ਰੋਡਕਟ ਅਸੀਂ PCSIR lab Lahore ਤੋਂ ਬਕਾਇਦਾ ਜਿਹੜਾ ਹੈ ਉਹਦੀ ਲੈਵਲ ਜਿਹੜੀ ਹੈ ਰੈਜ਼ੀਡਿਊਲ ਹੈ MRL ਉਹ ਐਨਾਲਿਸਿਸ ਕਰਵਾ ਕੇ ਤੇ ਫਿਰ ਰਿਪੋਰਟ ਜਿਹੜੀ ਸਾਨੂੰ।
ਜੀ। ਸੋ ਮੈਂ ਇੱਕ ਪਾਣੀ ਦਾ ਵੀ ਜ਼ਰੂਰ ਪੁੱਛਣਾ ਚਾਹੂੰਗਾ, ਕਿਉਂਕਿ ਪਾਣੀ ਜਿਹੜੀ ਵੱਡੀ ਸਮੱਸਿਆ ਆਉਣ ਵਾਲੇ ਟਾਈਮ ਦੇ ਵਿੱਚ, ਸਾਰੇ ਦੁਨੀਆ ਪਾਣੀ ਨਾਲ ਸਟਰਗਲ ਕਰ ਰਹੀ ਆ, ਅਸੀਂ ਮੁਲਕ ਪਿੱਛੇ ਚੱਲ ਰਹੇ ਹਾਂ। ਸਾਡੇ ਜੇ ਆਏ ਸੀ ਡ੍ਰਿਪ, ਮੇਰੇ ਯਾਦ ਆ, ਜੇ ਮੈਂ ਹਿੰਦੁਸਤਾਨ ਦੀ ਗੱਲ ਕਰਾਂ, 90% ਸਬਸਿਡੀ ਦਿੱਤੀ ਸਰਕਾਰ ਨੇ, ਪਰ ਉਹ ਵਰਤੀ ਸਬਸਿਡੀ ਖਾਣ ਲਈ, ਉਹਨਾਂ ਨੂੰ ਵਰਤਿਆ ਨਹੀਂ, ਡ੍ਰਿਪ ਨਹੀਂ ਲਾਏ, ਸਿਰਫ ਸਬਸਿਡੀ ਲਈ।
ਨਹੀਂ ਹੋ
ਸੋ ਤੁਹਾਡੇ ਇੱਥੇ ਤੁਸੀਂ ਪਾਣੀ ਹਜੇ ਵੀ ਫਲੱਡ ਲਾਉਣੇ ਹੋ ਜਾਂ ਕੋਈ ਪ੍ਰਪੋਜ਼ਲ ਚੱਲ ਰਿਹਾ ਹੈ ਜਾਂ?
ਡਾਕਟਰ ਸਾਹਿਬ ਦੱਸੋ।
ਜੀ।
ਇੱਥੇ ਗੌਰਮੈਂਟ ਪੰਜਾਬ ਨੇ ਕੋਈ ਸਕੀਮ ਜਿਹੜੀ ਹੈ ਲਾਂਚ ਵੀ ਕੀਤੀ ਸੀ ਅੱਜ ਤੋਂ 5-6 ਸਾਲ ਪਹਿਲੇ ਕਿ ਜਿਹੜਾ ਹੈ ਡ੍ਰਿਪ ਇਰੀਗੇਸ਼ਨ ਸਪ੍ਰਿੰਕਲਰ ਦੇ ਵਿੱਚ ਸਬਸਿਡਾਈਜ਼ ਕਰਕੇ ਫਾਰਮਰ ਨੂੰ ਜਿਹੜਾ ਹੈ ਆ ਬਾਗਾਤ ਜਿਹੜੇ ਮਿਨੀਮਮ ਯੂਜ਼ੇਜ ਹੋਏ ਤੇ ਜੁਡੀਸ਼ੀਅਲ ਮੈਨੇਜਮੈਂਟ ਵਾਟਰ ਵੀ ਹੋ ਜਾਏ ਤਾਂ ਕਿ ਲਾਸਸ ਨਾ ਹੋਣ।
ਹੂੰ ਜੀ ਜੀ ਜੀ।
ਲੇਕਿਨ ਹੋਇਆ ਇਹ ਕਿ ਸਾਡੇ ਆਲਰੇਡੀ ਆਰਚਰਡ ਡਿਵੈਲਪ ਨੇ, ਉਹ ਫਲੱਡਿੰਗ ਤੇ ਆਏ ਨੇ, ਤਕਰੀਬਨ ਜਿਹੜਾ 60-70 ਸਾਲ ਹੋ ਗਿਆ ਇੱਥੇ ਜਿਹੜਾ ਡਿਵੈਲਪ ਹੋਇਆ, ਤੇ ਕਈ ਜਗ੍ਹਾ ਤੇ ਦੋ ਦੋ ਦੂਸਰੀ ਦੂਸਰੀ ਫਸਲ ਹੈ, ਤੀਸਰੀ ਵੀ ਆ ਰਹੀ ਹੈ ਕਿ ਜਾਂ ਫਰੂਟ ਕਰਨ ਤੋਂ ਬਾਅਦ।
ਹੂੰ ਹੂੰ ਹੂੰ
ਲੇਕਿਨ ਜਿਹੜਾ ਐਸਟੈਬਲਿਸ਼ ਆਰਚਰਡ ਹੈ, ਉਹਦੇ ਤੇ ਸਪ੍ਰਿੰਕਲਰ ਡ੍ਰਿਪ ਜਿਹੜਾ ਹੈ, ਉਹ ਇੰਨਾ ਕਾਬਲੇ ਕਬੂਲ ਨਹੀਂ ਹੈ, ਕਿਉਂ ਹੈਵੀ ਬੇਅਰਿੰਗ ਦਾ ਟੈਂਪਰੇਚਰ ਜਦੋਂ 45 ਪਲੱਸ ਹੋ ਜਾਂਦਾ ਹੈ ਤੇ ਐਵੈਪੋਰੇਸ਼ਨ ਜ਼ਿਆਦਾ ਹੋ ਜਾਂਦੀ ਹੈ। ਕੁਝ ਲੋਕਾਂ ਨੇ ਅਡਾਪਟ ਕੀਤੇ ਆ ਇੱਥੇ, ਲੇਕਿਨ ਇਹ ਹੈ ਕਿ ਸਾਡੇ ਕੋਲ ਮੌਸਮੀ ਤਬਦੀਲੀਆਂ ਇਸ ਤਰ੍ਹਾਂ ਦੀਆਂ ਨੇ, ਕਈ ਦਫਾ ਬਹੁਤ ਜ਼ਿਆਦਾ ਬਾਰਿਸ਼ਾਂ ਆ ਜਾਂਦੀਆਂ ਨੇ, ਕਈ ਦਫਾ ਹੁੰਦੀ ਨਹੀਂ ਬਾਰਿਸ਼। ਫਿਰ ਉਹਨੂੰ ਰੈਗੂਲਰ ਪਲੋਇੰਗ, ਇੱਕ ਟ੍ਰੈਂਡ ਬਣਿਆ ਕਿ ਪਲੋਇੰਗ ਜਿਹੜੀ ਹੈ, ਕੁਝ ਫਾਰਮਰ ਨੇ ਹਾਲੇ ਤੱਕ ਐਸਟੈਬਲਿਸ਼ ਕੀਤੇ ਹੋਏ, ਬੜੇ ਅੱਛੇ ਰਿਜ਼ਲਟ ਆਏ ਨੇ ਸਪ੍ਰਿੰਕਲਰ ਦੇ। ਫਿਰ ਜ਼ੀਰੋ ਟਿਲੇਜ ਹੈ ਕਿ ਜਿਹਦੇ 'ਚ ਬਿਲਕੁਲ ਪਲੋਇੰਗ ਹੈ ਹੀ ਨਹੀਂ ਹੈ।
ਬਿਲਕੁਲ।
ਵੀਡੀਸਾਈਡ ਦੇ ਜ਼ਰੀਏ ਯੂਜ਼ ਕਰਦੇ ਆ, ਲੇਕਿਨ ਇਹ ਇੱਕ ਕਮਿਊਨਿਟੀ ਨੂੰ ਟਾਈਮ ਲੱਗਦਾ ਹੈ, ਵਕਤ ਲੱਗੇਗਾ ਆਹਿਸਤਾ ਆਹਿਸਤਾ। ਤੇ ਫਿਰ ਇਹ ਸਾਡੇ ਕੋਲ ਇੱਥੇ ਨਹਿਰੀ ਨਿਜ਼ਾਮ ਬੜਾ ਅੱਛਾ ਹੈ। ਉਹ ਹੁਣ ਇਸ਼ੂ ਆ ਰਹੇ ਨੇ ਕਿ ਰੈਗੂਲਰ ਸਪਲਾਈ ਨਹਿਰਾਂ 'ਚ ਵੀ ਨਹੀਂ, ਕਿਉਂਕਿ ਮੌਸਮੀ ਤਬਦੀਲੀਆਂ ਦੀ ਵਜ੍ਹਾ ਤੋਂ ਬਾਰਿਸ਼ਾਂ ਕਮ, ਵਾਟਰ ਸ਼ਾਰਟੇਜ ਹੋ ਰਹੀ ਹੈ, ਤੇ ਇਸ ਪਾਸੇ ਹੁਣ ਧਿਆਨ ਜ਼ਿਆਦਾ ਹੋ ਗਿਆ।
ਨਿਚਲੇ ਪਾਣੀ ਦੀ ਕੀ ਪੋਜੀਸ਼ਨ ਹੈ?
ਨਿਚਲਾ ਕਿਧਰੇ ਐਕਸੈਪਟੇਬਲ ਹੈ ਜਾਂ ਕੁਆਲਿਟੀ ਵਾਲਾ ਅੱਛਾ ਹੈ ਜਾਂ ਕਿਧਰੇ ਅੰਡਰਗਰਾਊਂਡ ਵਾਟਰ ਅਨਫਿਟ ਹੈ, ਲੇਕਿਨ ਕਿੰਨੂ ਉੱਥੇ ਜ਼ਿਆਦਾ ਅੱਛਾ ਹੁੰਦਾ ਜਿੱਥੇ ਪਾਣੀ ਵੀ ਲਿਮਟਿਡ
ਹਾਂ, ਕਿੰਨਾ ਕਿੰਨਾ ਡੂੰਘਾ ਪਾਣੀ ਇੱਥੇ?
ਇੱਥੇ ਤਕਰੀਬਨ ਜਿਹੜਾ 50 ਪਲੱਸ ਜਿਹੜਾ ਹੈ ਵਾਟਰ ਟੇਬਲ ਤੇ ਵੈਸੇ ਚਾਹੀਦਾ ਸੇਫ ਜਿਹੜਾ ਕਿੰਨੂ ਨੂੰ 10 ਫੁੱਟ ਤੇ ਹੋਣਾ ਚਾਹੀਦਾ, ਲੇਕਿਨ ਕਈ ਦਫਾ ਬਾਰਿਸ਼ਾਂ ਜ਼ਿਆਦਾ ਹੋ ਜਾਣ ਤਾਂ ਫਿਰ 5-6 ਤੇ ਡੈਮੇਜ ਹੋ ਜਾਂਦਾ। ਨੇਚਰਲੀ ਇਹ ਆ ਰਿਹਾ, ਅਰਬਨਾਈਜੇਸ਼ਨ ਦੀ ਵਜ੍ਹਾ ਤੋਂ ਸਾਡੇ ਕੋਲ ਵੀ ਇਸ਼ੂ ਹੈ। ਅੱਛੇ ਅੱਛੇ ਰਕਬੇ ਜਿਹੜੇ ਨੇ ਉਹ ਟਾਊਨ ਦੇ ਵਿੱਚ ਜਿਹੜੇ ਡਿਵੈਲਪ ਹੁੰਦੇ ਜਾ ਰਹੇ। ਫਿਰ ਨੇਚਰਲ ਜਿਹੜਾ ਫਲੋ ਹੈ ਜਾਂ ਸੀਵੇਜ ਦਾ ਜਾਂ ਇਹਦਾ ਰੇਨਫਾਲ ਦਾ, ਉਹ ਫਿਰ ਜਦੋਂ ਸਟਕ ਹੁੰਦਾ ਆ ਵਾਟਰ ਟੇਬਲ, ਵਾਟਰ ਲਾ ਕੇ ਪਿੱਛੇ।
ਬਹੁਤ ਵੱਡੀ ਚੀਜ਼ ਹੈ। ਕਿਤੇ ਨਾ ਕਿਤੇ ਟੁੱਟ ਰਿਹਾ। ਹੁਣ ਤਾਂ ਚਲੋ ਪ੍ਰੋਜੈਕਟ ਆਪਾਂ ਆਫ ਸੀਜ਼ਨ ਆ, ਆਫ ਸੀਜ਼ਨ ਦੇ ਵਿੱਚ ਨਹੀਂ ਚੱਲ ਰਿਹਾ, ਪਰ ਕਿੰਨੇ ਕੁ ਜਿਹੜੇ ਬੰਦਿਆਂ ਨੂੰ ਰੁਜ਼ਗਾਰ ਮਿਲ ਰਿਹਾ?
ਵੈਸੇ ਤਾਂ ਓਵਰਆਲ ਅਗਰ ਅਸੀਂ ਪੂਰਾ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਇੱਥੇ ਹੈ, ਲੱਖਾਂ 'ਚ ਹੈ। ਇੱਕ ਫੈਕਟਰੀ ਕਮ ਅਜ਼ ਕਮ 2 ਤੋਂ 2,500 ਬੰਦੇ ਨੂੰ ਰੋਜ਼ਗਾਰ ਦੇ ਰਹੀ ਹੈ, ਜਿਹੜੇ ਬਾਕੀ ਡਿਸਟ੍ਰਿਕਟ ਤੋਂ ਇੱਥੇ ਆਉਂਦੇ ਨੇ ਆਪਣੀ ਡਿਊਟੀ ਕਰਨ। ਨਾਰਮਲ ਦਿਨਾਂ 'ਚ ਤੇ ਜ਼ਾਹਿਰ ਇੱਥੇ ਇਤਨੀ ਨਹੀਂ ਲੇਬਰ ਹੁੰਦੀ ਨਾ। ਅਸੀਂ ਸੀਜ਼ਨ ਦੇ ਵਿੱਚ ਟੋਟਲ ਅਸੀਂ ਆਪਣੇ ਏਰੀਏ ਦੇ ਬੰਦੇ ਰੱਖ ਸਕਦੇ ਹਾਂ, ਬਾਹਰ ਤੋਂ ਆਉਂਦੇ ਨੇ, ਲਈਆ, ਭੱਕਰ, ਮੁਲਤਾਨ ਸਾਈਡ ਤੋਂ ਕਾਫੀ ਲੇਬਰ ਹੁੰਦੀ।
ਜੀ ਜੀ ਸੋ ਕੁੱਲ ਮਿਲਾ ਕੇ ਸੋਹਣਾ ਰੁਜ਼ਗਾਰ ਵੀ ਨਾਲ ਪੈਦਾ ਹੋ ਰਿਹਾ।
ਜੀ, ਬਿਹਤਰੀਨ ਰੋਜ਼ਗਾਰ ਮਿਲ ਰਿਹਾ।
ਸੋ ਦੋਸਤੋ, ਆਪਾਂ ਹੁਣ ਪਾਕਿਸਤਾਨ ਦੀ ਧਰਤੀ ਤੇ ਬੈਠੇ ਆਂ ਤੇ ਇੱਥੇ ਕਈ ਵਾਰੀ ਅਸੀਂ, ਮੈਂ ਜਿਵੇਂ ਸ਼ੁਰੂ 'ਚ ਵੀ ਕਿਹਾ ਵੀ ਅਸੀਂ ਆਪਦੇ ਸੋਚਾਂ 'ਚ ਹੀ ਵੱਖਰੀਆਂ ਚੀਜ਼ਾਂ ਅਪਣਾ ਲੈਂਦੇ ਹਾਂ, ਪਰ ਨਹੀਂ, ਸਭ ਕੁਝ ਸਟੈਂਡਰਡ ਨਾਲ ਤੇ ਬਹੁਤ ਸੋਹਣੇ ਢੰਗ ਨਾਲ ਜਿਹੜੀ ਮੈਨੇਜਮੈਂਟ ਮੈਨੂੰ ਇੱਥੇ ਦੇਖਣ ਨੂੰ ਮਿਲ ਰਹੀ ਆ, ਕਿਉਂਕਿ ਮੈਂ ਇਸ ਲਾਈਨ 'ਚ ਕਾਫੀ ਚਿਰ ਤੋਂ ਆ ਤੇ ਕਹਿੰਦੇ ਨਹੀਂ ਹੁੰਦੇ, ਚੌਲਾਂ ਦਾ ਇੱਕ ਦਾਣਾ ਚੱਕੇ ਤੋਂ ਪਤਾ ਲੱਗ ਜਾਂਦਾ ਕਿਹੋ ਜਿਹਾ ਰੱਖ ਰਖਾਵਾ ਤੇ ਕਿਹੋ ਜਿਹਾ ਸਿਸਟਮ ਆ ਤੇ ਕਿੱਦਾਂ ਚੱਲਦਾ ਹੋਊਗਾ। ਮੈਨੂੰ ਵਧੀਆ ਲੱਗਿਆ, ਉਮੀਦ ਆ ਤੁਹਾਨੂੰ ਵੀ ਵਧੀਆ ਲੱਗੂਗਾ। ਤੇ ਅਸੀਂ ਫੈਕਟਰੀ ਦਾ ਨਾਲ ਨਾਲ ਟੂਰ ਲੈ ਕੇ ਉਹ ਵੀ ਸੀਨ ਵਿੱਚ ਪਾਉਣੇ ਆ ਤੇ ਦਿਖਾਉਣੇ ਆ ਤੁਹਾਨੂੰ। ਤੇ ਕੋਸ਼ਿਸ਼ ਇਹਨਾਂ ਨਾਲ ਮੈਂ ਵਾਅਦਾ ਕੀਤਾ ਵੀ ਕਿਸੇ ਚੱਲਦੇ ਟਾਈਮ ਚ ਆਉਣ ਦੀ ਫਾਇਦਾ ਇੱਥੇ, ਤਾਂ ਕਿ ਰੌਣਕਾਂ ਹੋਰ ਲੱਗੀਆਂ ਹੋਣ ਤੇ
ਜੀ ਜੀ,
ਮੋਸਟ welcome ਜੀ, ਜ਼ਰੂਰ ਆਓ ਤੁਸੀਂ, ਵੇਖੋ ਪੂਰਾ ਪ੍ਰੋਸੈਸ ਜੀ।
proper ਪ੍ਰੋਸੈਸ ਚੱਲਦਾ ਹੋਵੇ। ਜੀ। ਸੋ ਬਹੁਤ ਬਹੁਤ ਮਿਹਰਬਾਨੀ ਜਫਰ ਸਾਹਿਬ ਤੁਹਾਡਾ ਤੇ ਸ਼ਾਹਿਦ ਸਾਹਿਬ ਤੁਹਾਡਾ, ਤੇ ਤੁਸੀਂ ਸਾਨੂੰ ਆਪਦੀ ਗੱਲਬਾਤ ਬੜੀ ਵਧੀਆ ਦੱਸੀ ਜਿਹੜੀ ਇੱਥੋਂ ਦੀ ਜ਼ਮੀਨੀ ਗੱਲਾਂ, ਤੇ ਆਪਾਂ ਜ਼ਰੂਰ ਸਾਨੂੰ ਗੇੜਾ ਵੀ ਲਵਾ ਦਿਓ ਜਿੰਨੇ ਕੁ ਚੀਜ਼ਾਂ ਅਸੀਂ ਦੇਖ ਸਕਦੇ ਹਾਂ, ਤੇ ਫਿਰ ਆਪਾਂ ਮਿਲਦੇ ਹਾਂ ਅਗਲੇ ਤੇ।
ਜੀ ਠੀਕ।
Thank you ਜੀ।
Export more than 16 country.
Okay, ਇਹ ਸਾਰਾ ਜਿਹੜਾ ਮੈਪ ਆ।
ਮੈਪ ਹੈ।
ਹਾਂ, ਜਿਹੜਾ
ਇਹਦੇ ਜੇ ਯੈਲੋ ਕਲਰ ਨੇ ਸਾਰੇ ਜਿਹੜਾ ਹੈ ਕਿੰਨੂ ਐਕਸਪੋਰਟ ਹੁੰਦੇ।
ਹਾਂਜੀ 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 ਸੋ
ਇਹ ਸਾਡੀ ਸਟੈਂਡਰਡ ਨੇ ਜਿਹੜੇ ਇੰਟਰਨੈਸ਼ਨਲ ਕੁਆਲਿਟੀ ਨੂੰ ਕੰਪੀਟ ਕਰਨ ਵਾਸਤੇ।
ਓਕੇ, ਇਹਨਾਂ ਨੂੰ ਫੋਲੋ ਕਰ, ਹਾਂ, ਇਹਨਾਂ ਨੂੰ ਫੋਲੋ ਕਰ।
ਬਿਲਕੁਲ, ਚਾਰ ਮਹਿਮਾਨ।
ਤਾਂ ਤਕਰੀਬਨ ਸਾਰੇ ਸੇਮ ਜੀ ਹੈ, ਸੇਮ ਜੀ ਹੈ।
ਸੇਮ
ਹਾਂ, ਕਰਦੇ ਆ। ਸੋ ਇੱਥੋਂ ਮੇਨ ਆ ਜਾਂਦਾ ਪਹਿਲਾਂ
ਇਹ ਹਾਂ ਮੇਨ ਹੈ। ਫੀਲਡ ਦੇ ਵਿੱਚੋਂ ਮਜ਼ੇ ਜਿਹੜਾ ਹੈ ਨਾ, ਉਹ 20 kg ਦੇ ਬਿਨ ਤੇ ਜਿਹੜੇ ਟਾਪੇ ਆ, ਉਹਨਾਂ 'ਚ ਮਾਲ ਆਉਂਦਾ ਹੈ।
ਜੀ।
ਏ ਗ੍ਰੇਡ ਜਿਹੜਾ ਐਕਸਪੋਰਟ ਕੁਆਲਿਟੀ ਦੇ ਇਸ ਯੂਨਿਟ ਤੇ, ਤੇ ਬੀ ਆ ਜਿਹੜਾ ਲੋਕਲ ਵਾਸਤੇ ਦੂਸਰੇ ਯੂਨਿਟ, ਸੀ ਜਿਹੜਾ ਜੂਸ ਵਾਸਤੇ ਚਲਾ ਜਾਂਦਾ।
ਅੱਛਾ, ਤੇ ਸੀ ਕੋਈ ਜੂਸ ਵਾਸਤੇ, ਜੂਸ ਵਾਸਤੇ।
ਤੇ ਇੱਥੋਂ ਹੀ ਫਿਰ ਜਿਹੜਾ ਪ੍ਰੋਸੈਸਿੰਗ ਹੋਣਾ, ਇਹਦੇ ਇਹ ਮੇਨ ਮਕਸਦ ਇਹ ਹੈ ਕਿ ਗ੍ਰੇਡ ਕਿੰਨੂ ਵੈਕਸਿੰਗ ਗ੍ਰੇਡਿੰਗ ਪਲਾਂਟ।
ਇਹ ਸਾਰੀ ਪਲਾਂਟ ਮਸ਼ੀਨ ਕਰਦੀ ਹੈ ਤੇ ਇੱਥੇ ਆ ਕੇ ਫਿਰ ਪੈਕਿੰਗ।
ਹਾਂਜੀ, ਇਹਦੇ 'ਚ ਬਾਕਸ ਜਿਹੜਾ ਹੈ 10 kg ਦਾ ਹੀ ਹੋਏਗਾ, ਲੇਕਿਨ ਸਾਈਜ਼ਿੰਗ ਡਿਫਰੈਂਟ ਜਿਹੜੀ ਹੈ ਉਹ ਦੂਜੀ।
ਠੀਕ ਹੈ।
ਫਸਟ ਦੇ ਇਹਦੇ ਵਿੱਚੋਂ ਕੀ ਹੁੰਦਾ ਹੈ ਕਿ ਇਹਦੇ ਵਾਸ਼ਿੰਗ, ਵਾਸ਼ਿੰਗ ਤੋਂ ਬਾਅਦ ਫਿਰ ਐਂਟੀ ਫੰਗਲ ਯੂਜ਼ ਹੁੰਦੇ ਆ, ਐਂਟੀ ਫੰਗਲ ਤੋਂ ਬਾਅਦ ਫਿਰ ਜਿਹੜਾ ਹੈ ਡਰਾਈ ਹੁੰਦਾ, ਫਿਰ ਹਾਰਡ ਡਰਾਇਰ ਹੈ 40 to 60 ਦੇ ਟੈਂਪਰੇਚਰ, ਦੁਬਾਰਾ ਫਿਰ ਵੈਕਸਿੰਗ ਹੈ।
ਹੂੰ ਹੂੰ
ਵੈਕਸਿੰਗ ਵੀ ਸਾਰੀ ਇੰਪੋਰਟ ਹੋਈ ਹੁੰਦੀ ਹੈ।
ਓਕੇ।
ਫੋਮੀਸਾ ਫਰੂਟ ਹੈ ਜਰਮਨੀ ਸੇ ਹੈ, ਸਪੇਨ ਵੀ ਹੈ।
ਹੂੰ ਹੂੰ ਉਹ ਮੈਨੂੰ ਲੱਗਦੀ ਹੈ ਸਾਰੀ। ਹਾਂਜੀ,
ਫਿਰ ਇਹ ਪਲਾਂਟ ਦੇ ਜਿਹੜੇ ਹੈ ਵੈਕਸੀਅਰ, ਇਹ ਵੀ ਇੰਪੋਰਟਡ ਨੇ,
ਇਹ ਸਾਰਾ ਜਿਹੜਾ ਮਸ਼ੀਨ ਵੀ ਇੰਪੋਰਟਡ ਹੀ ਹੋਣੀ ਹੈ, ਲੋਕਲ ਮੇਡ ਆ ਤੁਸੀਂ ਆਪ?
ਮਸ਼ੀਨ ਲੋਕਲ ਮੇਡ ਹੈ। ਫਸਟ ਜਿਹੜਾ 1980 ਦੇ ਵਿੱਚ ਜਿਹੜਾ ਹੈ ਨਾ, ਉਹ ਆਏ ਨੇ ਇਸ ਤਰ੍ਹਾਂ ਆਪਣਾ ਕੀ ਨਾ ਪਲਾਂਟ ਉੱਪਰ।
ਹਾਂਜੀ ਹਾਂਜੀ ਜੀ ਜੀ ਇੱਥੇ ਆ ਕੇ ਫਿਰ ਕਿਨੂੰ ਆਉਂਦੇ ਆ, ਇੱਥੋਂ ਪੈਕਿੰਗ ਹੁੰਦੀ ਹੈ।
ਫਿਰ ਇੱਥੇ ਬੇਸ ਸਾਈਜ਼ ਜਿਹੜਾ ਹੈ 42 ਲਾ ਤੇ ਜਿਹੜਾ ਫਿਰ ਅੱਗੇ ਨੈਕਸਟ ਕੋਲਡ ਸਟੋਰ
ਹਾਂ, ਨੰਬਰਾਂ ਦੇ ਹਿਸਾਬ ਨਾਲ। ਓਕੇ, ਇਹ ਸਾਰੀ ਮੈਨੇਜਮੈਂਟ ਆ ਜੀ, ਮੁਹੰਮਦ ਅਨਸਾਰ ਇਕਬਾਲ, ਫਰਹਤ ਅਵਾਸ ਕਾਜ਼ਮੀ, ਅਫਜ਼ਲ ਅਹਿਮਦ, ਮੁਮਤਾਜ਼ ਅਹਿਮਦ, ਜ਼ਫਰ ਇਕਬਾਲ, ਅਦਨਾਨ ਹਬੀਬ ਤੇ ਮੁਹੰਮਦ ਇਕਬਾਲ।
ਲਾਸਟ।
ਇਹ ਸਾਰੀ ਟੀਮ ਹੈ ਜੀ ਜਿਨ੍ਹਾਂ ਦੀ ਮੈਨੇਜਮੈਂਟ ਚੱਲਦਾ। ਤੇ ਆਹ ਤੁਹਾਡੀ ਆਪਣੀ ਫੋਟੋ ਆ,
ਹਾਂਜੀ, ਇਹ ਲੋਗੋ ਜਿਹੜੇ ਸਾਡੇ ਆਪਣੇ ਟੀਮ
ਇਹਨਾਂ ਦੀ ਫੋਟੋ ਆ। ਹਾਂਜੀ, ਸੋ ਇਹ ਦੱਸ ਰਿਹਾ ਜੀ ਹੈਲਦੀ ਟਰੀ ਹੈ।
ਹਾਂਜੀ,
ਹਾਂਜੀ ਹਾਂਜੀ ਫਿਰ ਇੱਥੋਂ ਕੋਲਡ ਸਟੋਰ ਹੈ, ਫਿਰ ਇੱਥੋਂ ਫੋਕ ਲਿਫਟ ਨਾਲ ਤੁਸੀਂ ਟਰੱਕਾਂ ਲੋਡ ਕਰਕੇ ਤੇ ਫਿਰ ਉੱਥੋਂ
ਕੋਲਡ ਸਟੋਰ ਦੇ ਫਿਰ ਦੁਬਾਰਾ ਜਿਹੜਾ ਕੋਲਡ ਤੇ ਕਰਾਚੀ ਚਲਾ ਜਾਂਦੇ ਆ, ਕਰਾਚੀ ਫਿਰ ਬਾਈ ਸ਼ਿਪ,
ਜ਼ਿਆਦਾਤਰ ਇਹ ਬਾਈ ਸ਼ਿਪ ਹੀ ਜਾਂਦੇ ਆ ਜਾਂ ਬਾਈ ਏਅਰ ਵੀ ਕੁਛ ਆ ਜਾਂਦਾ, ਉਹ ਬਹੁਤ ਮਹਿੰਗਾ ਪੈਂਦਾ।
ਬਾਈ ਸ਼ਿਪ ਜਾਂਦਾ, ਬਾਈ ਨਹੀਂ, ਬਾਈ ਏਅਰ ਜਿਹੜਾ ਇਹਦੀ ਕਾਸਟ ਜ਼ਿਆਦਾ ਹੋ ਜਾਂਦੀ।
ਹਾਂ, ਸੋ ਇਹ ਮੇਨ ਸਭ ਤੋਂ ਵੱਡਾ ਜਿਹੜਾ ਤੁਸੀਂ ਯੂਨਿਟ ਹੀ ਹੈ ਤਕਰੀਬਨ ਇਸ ਏਰੀਏ 'ਚ।
ਹਾਂਜੀ, ਜਿਹੜੇ ਟਾਪ ਦੇ ਐਕਸਪੋਰਟਰ ਨੇ ਉਹਨਾਂ ਦੇ ਵਿੱਚ ਬੜੇ ਅੱਛੇ।
ਬੜੇ।
ਸਾਡਾ ਤੇ ਏਰੀਆ ਵੈਸੇ ਕੁਦਰਤ ਦੇ ਨਾਮ ਹੈ, ਕੈਲੀਫੋਰਨੀਆ ਪਾਕਿਸਤਾਨ ਕਹਿਲਾਂਦਾ ਹੈ।
ਹਾਂ, ਇਹ ਵੀ ਕੈਲੀਫੋਰਨੀਆ ਕਹਾਉਂਦਾ, ਪਾਕਿਸਤਾਨ ਦਾ ਕੈਲੀਫੋਰਨੀਆ।
ਪਾਕਿਸਤਾਨ।
ਹਾਂ, ਨਹੀਂ ਨਹੀਂ, ਬਹੁਤ ਕਰਮਾਂ ਵਾਲੇ ਹੋ ਜੀ, ਇਸ ਧਰਤੀ ਤੇ ਬੈਠੇ ਹੋ। ਮੈਂ ਤਾਂ ਜੋ ਕੱਲ੍ਹ ਲੰਘ ਕੇ ਗਿਆ ਸੀ ਤੇ ਜੋ ਬਾਗ ਦਿਖੇ ਤੇ ਮੇਰੇ ਤਾਂ ਰੂਹ, ਜਿਹੜੇ ਬੰਦੇ ਦੀ ਰੂਹ ਇਹਨਾਂ ਚੀਜ਼ਾਂ 'ਚੋਂ ਖੁਸ਼ ਹੋਈ ਵੀ ਇਹ ਏਰੀਆ ਬਹੁਤ ਚੰਗਾ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਟਾਈਮ ਲਈ ਤੇ ਨੈਕਸਟ ਟਾਈਮ
ਮਿਹਰਬਾਨੀ ਤੁਹਾਡੀ ਜੀ, ਤੁਸੀਂ ਪਾਕਿਸਤਾਨ ਤਸ਼ਰੀਫ ਲੈ ਆਏ ਔਰ ਟਾਈਮ ਦਿੱਤਾ ਜੀ, ਸਾਨੂੰ ਖਿਦਮਤ ਦਾ ਮੌਕਾ ਦਿੱਤਾ।
ਹਜੇ ਸਾਨੂੰ ਉਨੇ ਵਧੀਆ ਢੰਗ ਨਾਲ ਅਸੀਂ ਕਰ ਸਕੇ ਕਿਉਂਕਿ ਜਲਦੀ ਤੇ ਇੱਕ ਸੀਜ਼ਨ ਆਊਟ ਸੀ, ਪਰ ਕੋਸ਼ਿਸ਼ ਕਰਾਂਗੇ ਹੋਰ ਵੀ ਵਧੀਆ ਤਰੀਕੇ ਨਾਲ ਅਗਲੇ ਵਾਰੀ। ਸੋ ਬਹੁਤ ਬਹੁਤ ਮਿਹਰਬਾਨੀ ਜੀ, thank you so much. ਸੋ ਰੱਬ ਮਿਲਾਵੇ, ਫੇਰ ਮਿਲਦੇ ਹਾਂ।